ਇਹ ਸਿੱਧੇ ਤੌਰ ਦੇ ਉੱਤੇ ਮਨੁੱਖੀ ਅਧਿਕਾਰ ਤੇ ਪੁਲਿਸ ਐਟਰੋਸਿਟੀਜ਼ ਦੀ ਫਿਲਮ ਹੈ। ਇਹ ਹਰ ਬੰਦੇ ਦੀ ਫਿਲਮ ਹੈ। ਇਹ ਹਿੰਦੂ, ਸਿੱਖ, ਮੁਸਲਿਮ, ਈਸਾਈ, ਜੈਨੀ, ਪਾਰਸੀ, ਬੋਧੀ, ਇਹ ਹਰ ਬੰਦੇ ਦੀ ਫਿਲਮ ਹੈ। ਇਹ ਪੂਰੀ ਦੁਨੀਆ ਦੇ ਵਿੱਚ ਹੋ ਰਹੇ ਜ਼ੁਲਮਾਂ ਦੇ ਖਿਲਾਫ ਲੜਨ ਵਾਲਿਆਂ ਨੂੰ ਥਾਪੜਾ ਦੇਣ ਦੀ ਫਿਲਮ ਹੈ। ਇਹ ਸੱਚੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲੋਂ ਜ਼ੁਲਮ ਦੇ ਖਿਲਾਫ ਚੱਕੀ ਗਈ ਉਸ ਕਿਰਪਾਨ, ਉਹਦੀ ਫਿਲਮ ਹੈ ਜਿਹੜੀ ਕਿਰਪਾ ਕਰਨ ਲਈ ਉੱਠਦੀ ਹੈ। ਜਸਵੰਤ ਸਿੰਘ ਅਦਾਲਤੀ ਰੂਪ 'ਚ ਇਹ ਲੜਾਈ ਲੜਨਾ ਚਾਹੁੰਦੇ ਸੀ। ਇਹ ਛੇਵੀਂ ਪਾਤਸ਼ਾਹੀ ਦੇ ਮੀਰੀ ਤੇ ਪੀਰੀ ਤੇ ਸਿਧਾਂਤ ਦੇ ਉੱਤੇ ਖੜੇ ਹੋਣ ਦੀ ਫਿਲਮ ਹੈ। ਇਹ ਗੁਰੂ ਨਾਨਕ ਦੇ ਬਾਬਰ ਦੇ ਜਾਬਰ ਕਹਿਣ ਦੀ ਫਿਲਮ ਹੈ। ਜਸਵੰਤ ਸਿੰਘ ਖਾਲੜਾ ਇੱਕ ਕਿਰਦਾਰ ਦੇ ਤੌਰ ਤੇ ਸਿੱਖ ਫਲਸਫੇ ਨੂੰ ਡਿਫਾਈਨ ਕਰਦੇ ਹੈ। ਇਸ ਕਰਕੇ ਇਹ ਫਿਲਮ ਸਿੱਖਾਂ ਦੇ ਕਲੋਜ਼ ਹੈ, ਸਿੱਖੀ ਦੇ ਕਲੋਜ਼ ਹੈ, ਪਰ ਇਹ ਹਰੇਕ ਮਨੁੱਖ ਦੀ ਹੈ। ਕਿਉਂ ਹੈ? ਕਿਉਂਕਿ ਜੇ ਕਸ਼ਮੀਰੀ ਪੰਡਤ, ਉਹਨਾਂ ਦੇ ਨਾਲ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ ਤੇ ਉਹਨਾਂ ਨਾਲ ਧੱਕਾ ਹੋਇਆ, ਤੇ ਇਹ ਉਹਨਾਂ ਦੀ ਵੀ ਫਿਲਮ ਹੈ। ਜੇਕਰ ਕਿਸੇ ਮੁਸਲਮਾਨ ਦੇ ਨਾਲ ਦੇਸ਼ 'ਚ ਕਿਤੇ ਵੀ ਧੱਕਾ ਹੋ ਰਿਹਾ, ਮਨੁੱਖੀ ਅਧਿਕਾਰਾਂ ਦੀ ਰਾਖੀ ਨਹੀਂ ਹੋ ਰਹੀ, ਤੇ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਵੀ ਹੈ। ਤੇ ਜੇ ਸਿੱਖਾਂ ਨਾਲ ਹੋਇਆ ਤੇ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਵੀ ਹੈ। ਜੇ ਈਸਾਈਆਂ ਨਾਲ ਹੋਊਗਾ ਤੇ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਵੀ ਹੈ। ਤਾਂ ਇਸ ਫਿਲਮ ਦੀ ਸਮੁੱਚਤਾ ਦੇ ਵਿੱਚ, ਇਹਨੂੰ ਡੈਪਥ ਦੇ ਵਿੱਚ ਦੇਖਣ ਦੀ ਲੋੜ ਹੈ।